ਅੱਜ ਦਾ ਜੋ ਵਿਸ਼ਾ ਹੈ, ਉਹ ਏ ਆਈ ਯਾਨੀ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਬਾਰੇ 'ਚ ਹੈ। ਅੱਜ ਅਸੀਂ ਸਮਝਾਂਗੇ ਆਰਟੀਫੀਸ਼ੀਅਲ ਇੰਟੈਲੀਜੈਂਸੀ ਕੀ ਹੈ। ਅੱਜ ਦੇ ਯੁੱਗ ਦੇ ਵਿੱਚ ਏ ਆਈ ਆਪਣੇ ਪੂਰੀ ਤਰ੍ਹਾਂ ਪੈਰ ਪਸਾਰ ਚੁੱਕੀ ਹੈ। ਨਿੱਤ ਹੀ ਅਸੀਂ ਏ ਆਈ ਦੀ ਵਰਤੋਂ ਨਾਲ ਨਵੀਂ ਨਵੀਆਂ ਖੋਜਾਂ ਵੀ ਕਰ ਰਹੇ ਹਾਂ ਅਤੇ ਸਾਨੂੰ ਬਹੁਤ ਸਾਰੀ ਜਾਣਕਾਰੀ ਮੁਹੱਈਆ ਵੀ ਹੋ ਰਹੀ ਹੈ। ਮਨੁੱਖ ਨੂੰ ਧਰਤੀ ਦਾ ਸਭ ਤੋਂ ਬੁੱਧੀਮਾਨ ਪ੍ਰਾਣੀ ਸਮਝਿਆ ਜਾਂਦਾ ਹੈ, ਯਾਨੀ ਕਿ ਮਨੁੱਖੀ ਬੁੱਧੀ ਕੋਈ ਵੀ ਕੰਮ ਕਰ ਸਕਦੀ ਹੈ। ਦੂਜੇ ਪਾਸੇ ਜਦੋਂ ਮਸ਼ੀਨਾਂ ਮਨੁੱਖ ਦੀ ਤਰ੍ਹਾਂ ਸੋਚਣ, ਸਮਝਣ ਅਤੇ ਕੰਮ ਕਰਨ, ਉਸਨੂੰ ਆਰਟੀਫੀਸ਼ੀਅਲ ਇੰਟੈਲੀਜੈਂਸੀ ਕਿਹਾ ਜਾਂਦਾ ਹੈ। ਮਾਹਰਾਂ ਦਾ ਮੰਨਣਾ ਹੈ, ਜਦੋਂ ਕਿਸੇ ਸਮੱਸਿਆ ਦਾ ਹੱਲ ਲੱਭਣਾ, ਨਵੀਂ ਯੋਜਨਾ ਲਿਆਉਣਾ, ਨਵੇਂ ਵਿਚਾਰ ਪੈਦਾ ਕਰਨਾ ਅਤੇ ਚੀਜ਼ਾਂ ਨੂੰ ਸੁਧਾਰਨਾ ਸੰਭਵ ਹੋ ਜਾਂਦਾ ਹੈ, ਤਾਂ ਇਸ ਨੂੰ ਬੁੱਧੀ ਕਿਹਾ ਜਾਂਦਾ ਹੈ। ਕਿਸੇ ਸਮੇਂ ਤੱਕ ਸਿਰਫ ਇਨਸਾਨ ਹੀ ਬੁੱਧੀਮਾਨ ਸੀ ਅਤੇ ਇਹ ਬੁੱਧੀਮਾਨ ਹੋਣ ਦੀ ਪਰਿਭਾਸ਼ਾ 'ਤੇ ਫਿੱਟ ਬੈਠਦੇ ਸੀ, ਪਰ ਹੁਣ ਸਿਰਫ ਇਨਸਾਨ ਹੀ ਨਹੀਂ, ਬਲਕਿ ਮਸ਼ੀਨਾਂ ਵੀ ਬੁੱਧੀਮਾਨ ਨੇ, ਜਿਸ ਤੋਂ ਬਾਅਦ ਆਰਟੀਫੀਸ਼ੀਅਲ ਇੰਟੈਲੀਜੈਂਸ ਸ਼ਬਦ ਹੋਂਦ ਵਿੱਚ ਆਉਂਦਾ ਹੈ। ਸਾਦੇ ਸ਼ਬਦਾਂ ਵਿੱਚ ਮਸ਼ੀਨ ਨੂੰ ਬੁੱਧੀਮਾਨ ਬਣਾਇਆ ਗਿਆ ਸੀ ਤਾਂ ਜੋ ਮਨੁੱਖ ਦੇ ਕੰਮ ਨੂੰ ਆਸਾਨ ਬਣਾਇਆ। ਆਰਟੀਫੀਸ਼ੀਅਲ ਇੰਟੈਲੀਜੈਂਸ ਕੰਪਿਊਟਰ ਸਾਇੰਸ ਦੀ ਇੱਕ ਸ਼ਾਖਾ ਹੈ, ਜਿਹਦਾ ਸੰਬੰਧ ਇਸ ਤਰ੍ਹਾਂ ਦੀਆਂ ਸਮਾਰਟ ਮਸ਼ੀਨਾਂ ਬਣਾਉਣ ਦੇ ਨਾਲ ਹੈ ਜੋ ਮਨੁੱਖੀ ਬੁੱਧੀ ਅਤੇ ਸੋਚ ਦੀ ਨਕਲ ਕਰਨ ਦੇ ਸਮਰੱਥ ਹੋਣ। ਸੌਖੇ ਸ਼ਬਦਾਂ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਇੱਕ ਮਸ਼ੀਨ ਦੁਆਰਾ ਸੂਝਵਾਨ ਮਨੁੱਖੀ ਵਿਚਾਰਾਂ ਦੀ ਨਕਲ ਕਰਨ ਦੀ ਸਮਰੱਥਾ ਹੈ। ਆਰਟੀਫੀਸ਼ੀਅਲ ਇੰਟੈਲੀਜੈਂਸ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਹੈ। ਪਹਿਲਾ ਸ਼ਬਦ ਹੈ ਆਰਟੀਫੀਸ਼ੀਅਲ, ਦੂਸਰਾ ਸ਼ਬਦ ਹੈ ਇੰਟੈਲੀਜੈਂਸ। ਆਰਟੀਫੀਸ਼ੀਅਲ ਦਾ ਮਤਲਬ ਹੈ ਇਨਸਾਨ ਦੇ ਦੁਆਰਾ ਬਣਾਇਆ ਗਿਆ ਅਤੇ ਇੰਟੈਲੀਜੈਂਸੀ ਦਾ ਮਤਲਬ ਹੈ ਸੋਚਣ ਦੀ ਸ਼ਕਤੀ। ਇਸ ਦਾ ਪੂਰਾ ਮਤਲਬ ਹੈ ਇਨਸਾਨ ਦੁਆਰਾ ਬਣਾਈ ਗਈ ਸੋਚਣ ਵਾਲੀ ਸ਼ਕਤੀ। ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਮਸ਼ੀਨ ਇੰਟੈਲੀਜੈਂਸ ਵੀ ਕਿਹਾ ਜਾਂਦਾ ਹੈ। ਇਸ ਮਸ਼ੀਨ ਦੇ ਅੰਦਰ ਇਨਸਾਨ ਦੀ ਤਰ੍ਹਾਂ ਸੋਚਣ ਅਤੇ ਕੰਮ ਕਰਨ ਦੀ ਸਮਰੱਥਾ ਪੈਦਾ ਕੀਤੀ ਗਈ ਹੈ, ਜਿਵੇਂ ਇਨਸਾਨ ਦੀ ਤਰ੍ਹਾਂ ਗੱਲਬਾਤ ਕਰਨਾ, ਯਾਦ ਰੱਖਣਾ, ਸਿੱਖਣਾ, ਕੈਲਕੂਲੇਟ ਕਰਨਾ, ਸਮੱਸਿਆ ਦਾ ਹੱਲ ਕਰਨਾ ਆਦਿ। ਆਰਟੀਫੀਸ਼ੀਅਲ ਇੰਟੈਲੀਜੈਂਸੀ ਇੱਕ ਟੈਕਨੋਲੋਜੀ ਹੈ ਜਿਹਦੇ ਦੁਆਰਾ ਇੰਟੈਲੀਜੈਂਸ ਮਸ਼ੀਨਾਂ ਨੂੰ ਬਣਾਇਆ ਜਾਂਦਾ ਹੈ, ਜੋ ਇਨਸਾਨ ਦੀ ਤਰ੍ਹਾਂ ਸੋਚਦੇ ਹਨ, ਇਨਸਾਨ ਦੀ ਤਰ੍ਹਾਂ ਕੰਮ ਕਰਦੇ ਹਨ।
ਏ ਆਈ ਇੱਕ ਤਕਨੀਕ ਹੈ ਜਿਸ ਦੇ ਦੁਆਰਾ ਬੁੱਧੀਮਾਨ ਮਸ਼ੀਨਾਂ ਬਣਾਈਆਂ ਜਾਂਦੀਆਂ ਹਨ, ਜੋ ਮਨੁੱਖਾਂ ਵਾਂਗ ਸੋਚਦੇ ਹਨ। ਦੂਜੇ ਸ਼ਬਦਾਂ ਵਿੱਚ, ਨਕਲੀ ਬੁੱਧੀ ਇੱਕ ਅਜਿਹਾ ਤਰੀਕਾ ਹੈ ਜਿਸ ਦੁਆਰਾ ਜਿਸ ਦੀ ਵਰਤੋਂ ਦੁਆਰਾ ਕੰਪਿਊਟਰ ਏ ਆਈ ਰੋਬੋਟ ਮਸ਼ੀਨਾਂ ਬਣਾਈਆਂ ਜਾਂਦੀਆਂ ਹਨ।